ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਮੂੰਗੀ ਦੀ ਦਾਲ ਦੇ ਨਾ ਚੀਲੇ ਬਣਾਵਾਂਗੇ। ਆਪਣੀ ਘਰ ਵਾਲੀ ਮੂੰਗੀ ਦਾਲ ਹੈ, ਦਲੀ ਹੋਈ ਹੈ, ਤੇ ਆਪਾਂ ਆਹ ਹੈਗੀ ਹੈ ਬਾਜ਼ਾਰ ਵਾਲੀ, ਆਪਾਂ ਕੋਈ ਵੀ ਲੈ ਸਕਦੇ ਹਾਂ, ਬਾਜ਼ਾਰ ਵਾਲੀ ਵੀ ਲੈ ਸਕਦੇ, ਜਿਹੜੀ ਪੀਲੀ ਮੂੰਗੀ ਹੁੰਦੀ ਹੈ। ਤੇ ਆਹ ਆਪਣੀ ਘਰ ਵਾਲੀ ਮੂੰਗੀ ਹੈ, ਮੈਂ ਆਹ ਇਹਦਾ ਵਰਤੋਂ ਕਰੂੰਗੀ, ਇਹਨੂੰ ਮੈਂ ਭਿਉਂਤਾ ਹੈਗਾ। ਤੇ ਇੱਧਰ ਜੀ ਪਨੀਰ ਹੈ, ਤੇ ਆਪਾਂ ਅੱਜ ਨਾ ਮੂੰਗੀ ਦਾਲ ਦੇ ਚੀਲੇ ਤੇ ਪਨੀਰ ਵਾਲੇ ਤੇ ਸਟਫਿੰਗ ਭਰ ਕੇ ਬਣਾਵਾਂਗੇ, ਵਿੱਚ ਸਬਜ਼ੀਆਂ ਪਾਵਾਂਗੇ। ਤੇ ਅਸੀਂ ਜੀ ਮੂੰਗੀ ਦਾਲ ਨੂੰ ਨਾ ਚਾਰ ਪੰਜ ਘੰਟੇ ਪਹਿਲਾਂ ਭਿਉਂਤਾ ਸੀ। ਆਹ ਦੇਖੋ, ਆਹ ਦੇਖੋ, ਹੁਣ ਇਹਦੇ ਵਿੱਚ ਨਾ ਛਿਲਕਾ ਹੈ ਸਹੀ, ਕੋਈ ਨਾ ਕੋਈ ਛਿਲਕਾ ਹੈਗਾ ਵਿੱਚ, ਤੇ ਵੈਸੇ ਵਧੀਆ ਧੋਤੀ ਗਈ, ਮੈਂ ਧੋ ਲਈ ਆ ਇਹਨੂੰ, ਛਿਲਕਾ ਇਹਦਾ ਕੱਢਤਾ। ਤੇ ਆਹੀ ਦਾਲ ਆਪਾਂ ਭਿਉਂਤੀ ਸੀ, ਚਾਰ ਪੰਜ ਘੰਟੇ ਪਹਿਲਾਂ ਭਿਉਂਤੀ ਸੀ। ਤੇ ਹੁਣ ਜੀ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ, ਦਾਲ ਨੂੰ ਪੀਸਾਂਗੇ ਆਪਾਂ। ਹੁਣ ਆਪਾਂ ਨਾ ਮਿਕਸੀ ਜੱਗ ਦੇ ਵਿੱਚ ਆ ਦਾਲ ਪਾ ਦਿਆਂਗੇ, ਸਾਰੀ ਦਾਲ ਹੀ ਪਾ ਦਿਆਂਗੇ ਆਪਾਂ ਇਹਦੇ ਵਿੱਚ। ਇੱਕ ਕੌਲੀ ਦਾਲ ਦੀ ਭਿਉਂਤੀ ਜਿਹੜੀ ਤੁਹਾਨੂੰ ਮੈਂ ਵਿਖਾਈ ਹੈ ਨਾ, ਉਹੀ ਕੌਲੀ ਦਾਲ ਦੀ ਆਪਾਂ ਭਿਉਂਤੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਪਾਵਾਂਗੇ ਹਰੀ ਮਿਰਚ, ਸਵਾਦ ਦੇ ਹਿਸਾਬ ਨਾਲ ਪਾਵਾਂਗੇ, ਅੱਧੋ ਥੋੜ੍ਹਾ ਜ਼ਿਆਦਾ ਨਮਕ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ, ਆਪਣਾ ਪੀਸਿਆ ਹੋਇਆ ਅਦਰਕ ਹੈ, ਇਹਨੂੰ ਪਾ ਲਾਂਗੇ ਆਪਾਂ ਵਿੱਚ ਇਹਦੇ। ਤੇ ਹੁਣ ਇਹਦੇ ਵਿੱਚ ਨਾ ਆਪਾਂ ਦੋ ਤਿੰਨ ਚਮਚੇ ਨਾ ਪਾਣੀ ਦੇ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ। ਹਾਂਜੀ, ਆਪਾਂ ਮੂੰਗੀ ਨੂੰ ਨਾ ਪੀਸ ਲਿਆ, ਗ੍ਰਾਈਂਡ ਕਰ ਲਿਆ, ਬਹੁਤ ਵਧੀਆ ਗ੍ਰਾਈਂਡ ਹੋ ਗਈ, ਦੇਖ ਲਓ, ਆਹ ਦੇਖੋ ਬਹੁਤ ਵਧੀਆ ਹੋ ਗਈ। ਤੇ ਹੁਣ ਆਪਾਂ ਇਹਨੂੰ ਨਾ ਇਸ ਜੱਗ ਦੇ ਵਿੱਚ ਕੱਢ ਲੈਂਦੇ। ਆਪਾਂ ਜੀ ਮੂੰਗੀ ਦਾਲ ਨੂੰ ਪੀਸ ਕੇ ਨਾ ਆਪਾਂ ਡੋਂਗੇ 'ਚ ਕੱਢ ਲਿਆ, ਤੇ ਆ ਵਿੱਚ ਨਾ ਥੋੜ੍ਹਾ ਜਿਹਾ ਜੱਗ 'ਚ ਪਾਣੀ ਪਾਇਆ, ਪੇਸਟ ਆਪਣਾ ਥੋੜ੍ਹਾ ਜਿਹਾ ਗਾੜਾ ਹੈਗਾ, ਤੇ ਆਹ ਪਾਣੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਤਾਂ ਰੱਖਾਂਗੇ ਰੈਸਟ ਤੇ, ਤੇ ਲੋੜ ਪਈ ਤਾਂ ਆਪਾਂ ਫੇਰ ਪਾਣੀ ਪਾ ਲਾਂਗੇ। ਤੇ ਹੁਣ ਆਪਾਂ ਬਣਾਉਣੇ ਆ ਗ੍ਰੀਨ ਚਟਨੀ। ਹੁਣ ਆਪਾਂ ਗ੍ਰੀਨ ਚਟਨੀ ਬਣਾਉਣੇ, ਇਹਦੇ ਵਿੱਚ ਆਹ ਨਾ ਆਪਾਂ ਪਾਵਾਂਗੇ ਹਰਾ ਧਨੀਆ, ਇਹ ਪਾ ਦਿਆਂਗੇ ਆਪਾਂ ਇਹਦੇ ਵਿੱਚ। ਇਕੱਲੇ ਹਰੇ ਧਨੀਏ ਨਾਲ ਵੀ ਬਣ ਜਾਂਦੀ ਹੈ। ਤੇ ਵਿੱਚ ਪਾਵਾਂਗੇ ਆਪਾਂ ਪੂਦਨਾ ਲਿਆ, ਪੂਦਨੇ ਦੇ ਪੱਤੇ ਪਾ ਦਿਆਂਗੇ ਵਿੱਚ। ਡੰਡੀਆਂ ਥੋੜ੍ਹੀਆਂ ਸਖਤ ਸੀ ਪੂਦਨੇ ਦੀਆਂ, ਉਹ ਅਸੀਂ ਕੱਢਤੀਆਂ। ਤੇ ਹੁਣ ਆਪਾਂ ਇਹਦੇ ਵਿੱਚ ਆ ਪਾ ਦਿਆਂਗੇ ਹਰੀ ਮਿਰਚ। ਹੁਣ ਆਪਾਂ ਇਹਦੇ ਵਿੱਚ ਆਹ ਨਾ ਨਿੰਬੂ ਦਾ ਜੂਸ ਪਾ ਦਿਆਂਗੇ। ਟੇਸਟ ਦੇ ਹਿਸਾਬ ਨਾਲ ਆਪਾਂ ਨਮਕ ਪਾ ਦਿਆਂਗੇ, ਨਾਲੇ ਪਾਵਾਂਗੇ ਆਪਾਂ ਅਦਰਕ ਦਾ ਪੇਸਟ ਇਹਦੇ ਵਿੱਚ।
ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਬਰਫ਼ ਦੇ ਪੀਸ ਪਾ ਦਿਆਂਗੇ ਤੇ ਫਿਰ ਆਪਾਂ ਇਹਨਾਂ ਨੂੰ ਹੁਣ ਥੋੜ੍ਹਾ ਜਿਹਾ ਪਾਣੀ ਜ਼ਰੂਰਤ ਪਈ ਤਾਂ ਆਪਾਂ ਪਾਣੀ ਵੀ ਪਾ ਸਕਦੇ ਹਾਂ। ਇੱਕ ਵਾਰ ਮੈਂ ਪਾਣੀ ਨਹੀਂ ਪਾਉਂਦੀ, ਜੇ ਲੋੜ ਪਈ ਤਾਂ ਮੈਂ ਫਿਰ ਪਾਉਂਗੀ, ਤੁਹਾਨੂੰ ਦੱਸ ਵੀ ਦੇਵਾਂਗੀ। ਤੇ ਹੁਣ ਮੈਂ ਬਣਾਉਣੀ ਹੈ ਚਟਨੀ। ਹਾਂਜੀ, ਗਰੀਨ ਚਟਨੀ ਬਣ ਕੇ ਆਪਣੀ ਹੋ ਗਈ ਬਹੁਤ ਵਧੀਆ ਤਿਆਰ। ਤੇ ਆਪਾਂ ਨਾ ਹੁਣ ਕੌਲੀ 'ਚ ਕੱਢ ਲੈਂਦੇ ਇਹਨੂੰ। ਆਪਾਂ ਇਹਦੇ ਵਿੱਚ ਬਰਫ਼ ਤਾਂ ਪਾਈ ਸੀ ਤੇ ਆਪਣੀ ਨਾ ਚਟਨੀ ਦਾ ਰੰਗ ਚੇਂਜ ਨਹੀਂ ਹੁੰਦਾ, ਗਰੀਨ ਹੀ ਰਹੂਗਾ। ਤੇ ਫਿਰ ਆਪਾਂ ਦੋ ਚਮਚੇ ਪਾਣੀ ਦੇ ਵੀ ਪਾਏ ਸੀ, ਉਹ ਵੀ ਪਾ ਬਰਫ਼ ਵਾਲੇ ਪਾਏ ਸੀਗੇ। ਤੇ ਰੰਗ ਦੇਖੋ ਆਪਣੀ ਚਟਨੀ ਦਾ ਕਿੱਡਾ ਸੋਹਣਾ ਰੰਗ ਆਇਆ। ਤੇ ਗਰਮ ਪਾਣੀ ਨਾ ਪਾਇਓ ਜਾਂ ਦੂਸਰਾ ਨਾ ਪਾਇਓ। ਤੇ ਚਟਨੀ ਬਣ ਕੇ ਹੋ ਗਈ ਆਪਣੀ ਤਿਆਰ। ਹੁਣ ਆਪਾਂ ਕਰਦੇ ਹਾਂ ਸਟਫਿੰਗ ਤਿਆਰ। ਹੁਣ ਆਪਾਂ ਨਾ ਪੈਨ ਰੱਖ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਦੋ ਚਮਚੇ ਨਾ ਘਿਓ ਦੇ ਪਾਵਾਂਗੇ। ਆਪਾਂ ਤੇਲ ਵੀ ਰਿਫਾਇੰਡ ਵਰਗਾ ਵਰਤ ਸਕਦੇ ਹਾਂ, ਮੈਂ ਪਾ ਰਹੀ ਹਾਂ ਦੇਸੀ ਘਿਓ, ਦੋ ਹੀ ਚਮਚੇ ਪਾਉਣਾ। ਇਹ ਜਦੋਂ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਨਾ ਪਾ ਦਿਆਂਗੇ ਆਪਣੀ ਹਰੀ ਮਿਰਚ ਕੱਟੀ ਹੈ ਬਰੀਕ ਬਰੀਕ, ਇਹ ਪਾ ਦਿਆਂਗੇ। ਤੇ ਇੱਧਰ ਆਪਾਂ ਨਾ ਅਦਰਕ ਅਦਰਕ ਦਾ ਪੇਸਟ ਪਾ ਦਿਆਂਗੇ। ਹੁਣ ਆਪਾਂ ਨਾ ਥੋੜ੍ਹਾ ਜਿਹਾ ਜਦੋਂ ਤੇਲ ਆਪਣਾ ਘਿਓ ਗਰਮ ਹੋ ਗਿਆ, ਇਹਨੂੰ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ ਹਰੀ ਮਿਰਚ ਨੂੰ ਤੇ ਅਦਰਕ ਨੂੰ। ਅਦਰਕ ਤੇ ਹਰੀ ਮਿਰਚ ਨੂੰ ਨਾ ਆਪਾਂ ਰੋਸਟ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀਆਂ। ਪਹਿਲਾਂ ਪਾਵਾਂਗੇ ਆਪਾਂ ਗਾਜਰ, ਇਹ ਬਰੀਕ ਕੱਟਿਆ ਹੋਇਆ ਆਪਣਾ ਗਾਜਰ ਬਰੀਕ ਕੱਟਿਆ। ਆਪਾਂ ਦੋ ਕੁ ਮਿੰਟ ਇਹਨੂੰ ਪਕਾ ਕੇ ਤੇ ਫਿਰ ਆਪਾਂ ਸ਼ਿਮਲਾ ਮਿਰਚ ਤੇ ਦੂਸਰੀ ਸਬਜ਼ੀ ਪਾ ਦਿਆਂਗੇ ਵਿੱਚ। ਗਾਜਰਾਂ ਨੂੰ ਆਪਾਂ ਦੋ ਮਿੰਟ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਨਾ ਸ਼ਿਮਲਾ ਮਿਰਚ ਤੇ ਆਪਾਂ ਆਹ ਨਾ ਪੱਤਾ ਗੋਭੀ ਹੈ ਜਿਹੜੀ ਇਹ ਪਾਉਣੀ। ਸਬਜ਼ੀਆਂ ਆਪਾਂ ਕੋਈ ਵੀ ਆਪਦੇ ਹਿਸਾਬ ਨਾਲ ਜਿਹੜੀ ਮਰਜ਼ੀ ਪਾ ਲਈਏ ਆਪਾਂ। ਇਹਦੇ ਵਿੱਚ ਆਪਾਂ ਸਵੀਟ ਕੋਰਨ ਵੀ ਪਾ ਸਕਦੇ ਹਾਂ, ਬੰਦ ਗੋਭੀ ਵੀ ਪਾ ਸਕਦੇ ਹਾਂ ਤੇ ਮਟਰ ਉਬਾਲ ਕੇ ਵੀ ਪਾ ਸਕਦੇ ਹਾਂ ਆਪਾਂ। ਤੇ ਮੇਰੇ ਕੋਲ ਆਹੀ ਸਬਜ਼ੀਆਂ ਸੀ, ਮੈਂ ਉਹੀ ਪਾਤੀਆਂ। ਤੇ ਹੁਣ ਆਪਾਂ ਇਹਨਾਂ ਨੂੰ ਬਾਹਲਾ ਨਾ ਸੌਫਟ ਨਹੀਂ ਕਰਦੇ, ਥੋੜ੍ਹਾ ਜਿਹਾ ਕਰੰਚੀ ਰੱਖਾਂਗੇ ਇਹਨਾਂ ਨੂੰ, ਫਿਰ ਵਧੀਆ ਲੱਗਦਾ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਿਆਂਗੇ ਸਬਜ਼ੀਆਂ ਦੇ ਹਿਸਾਬ ਦੇ ਨਾਲ ਹੀ। ਤੇ ਆਪਾਂ ਮੂੰਗੀ ਦਾਲ 'ਚ ਵੀ ਨਮਕ ਪਾਇਆ ਪੀਸਣ ਵੇਲੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਕਾ ਲੈਂਦੇ। ਹੁਣ ਆਪਣੇ ਸਬਜ਼ੀਆਂ ਪੱਕ ਗਈਆਂ, ਗੈਸ ਬੰਦ ਕਰ ਦਿੰਦੇ ਤੇ ਆਹ ਹਰਾ ਧਨੀਆ ਵਿੱਚ ਇਹਦੇ ਪਾ ਦਿੰਦੇ ਹਾਂ ਆਪਾਂ। ਤੇ ਹੁਣ ਆਪਾਂ ਇਹਨੂੰ ਨਾ ਪਲੇਟ 'ਚ ਕੱਢ ਦਿੰਦੇ ਹਾਂ, ਠੰਡਾ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ। ਆਪਣੀਆਂ ਸਬਜ਼ੀਆਂ ਠੰਡੀਆਂ ਹੋ ਗਈਆਂ ਤੇ ਹੁਣ ਆਪਾਂ ਇਹਦੇ ਵਿੱਚ ਨਾ ਪਨੀਰ ਪਾ ਦਿਆਂਗੇ। ਪਨੀਰ ਆਪਾਂ ਕੱਦੂਕਸ ਕਰਕੇ ਵੀ ਪਾ ਸਕਦੇ ਹਾਂ ਤੇ ਮੈਂ ਤਾਂ ਹੱਥਾਂ ਨਾਲ ਹੀ ਭੋਰ ਕੇ ਇਹਨਾਂ ਨੂੰ ਪਾਤਾ ਇਹਦੇ ਵਿੱਚ। ਤੇ ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਨੂੰ ਮਿਕਸ ਕਰ ਦਿੰਨੇ ਆ ਤੇ ਫਿਰ ਆਪਾਂ ਨਾ ਚੀਲੇ ਦਾ ਮੂੰਗੀ ਵਾਲਾ ਘੋਲ ਦੇਖਦੇ ਆ ਆਪਣਾ ਕਿਵੇਂ ਬਣਿਆ ਕਿਵੇਂ ਨਹੀਂ। ਆ ਤਿਆਰ ਹੋ ਗਿਆ ਆਪਣਾ ਸਟਫਿੰਗ।
ਹਾਂਜੀ, ਹੁਣ ਆਪਣੇ ਮੂੰਗੀ ਦਾ ਚੀਲੇ ਵਾਲਾ ਘੋਲ ਨਾ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਆਪਾਂ, ਥੋੜ੍ਹਾ ਜਿਹਾ ਗਾੜਾ ਹੈ, ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਆਪਾਂ। ਦੋ ਚਮਚੇ ਪਾਣੀ ਦੇ ਪਾਏ ਹੈ। ਅਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਫਿਰ ਆਪਾਂ ਕਰਦੇ ਹਾਂ ਗੈਸ ਔਨ। ਆਪਾਂ ਪੈਨ ਰੱਖ ਲਿਆ ਉੱਤੇ, ਥੋੜ੍ਹਾ ਜਿਹਾ ਪਾ ਲਿਆ ਘਿਓ ਵਿੱਚ ਅੱਧਾ ਕੁ ਚਮਚਾ। ਅਤੇ ਹੁਣ ਆਪਾਂ ਇਹਨੂੰ ਨਾ ਸਾਰੇ ਫੈਲਾ ਦਿੰਦੇ ਹਾਂ ਇਸ ਤਰ੍ਹਾਂ ਕਰਕੇ। ਅਤੇ ਗੈਸ ਆਪਣਾ ਨਾ ਸਲੋ ਹੈ, ਨਾ ਤਾਂ ਠੰਡੇ 'ਤੇ ਪੈਨ 'ਤੇ ਵੀ ਆਪਾਂ ਚੀਲਾ ਪਾਉਣਾ ਅਤੇ ਨਾ ਹੀ ਬਾਹਲੇ ਗਰਮ 'ਤੇ ਪਾਉਣਾ, ਅਤੇ ਸਲੋ ਗੈਸ ਕਰਕੇ ਆਪਾਂ ਚੀਲਾ ਪਾ ਦਿਆਂਗੇ। ਅਤੇ ਹੁਣ ਆਪਾਂ ਟਿਸ਼ੂ ਪੇਪਰ ਨਾਲ ਇਹਨੂੰ ਸਾਰੇ ਗਰੀਸ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਚੀਲਾ ਪਾਉਣੇ ਆ। ਆਪਾਂ ਇਸੇ ਚਮਚੇ ਦੇ ਨਾਲ ਹੀ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਫੈਲਾ ਲਾਂਗੇ। ਮੈਂ ਇੱਕੋ ਹੀ ਚਮਚ ਪਾਇਆ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਗਲਾਈ ਕਰ ਦਿਆਂਗੇ। ਹੁਣ ਆਪਾਂ ਸਾਰੇ ਇਹਨੂੰ ਫੈਲਾਤਾ ਚਮਚ ਦੀ ਸਹਾਇਤਾ ਨਾਲ। ਅਤੇ ਹੁਣ ਆਪਾਂ ਉੱਤੋਂ ਨਾ ਥੋੜ੍ਹਾ ਜਿਹਾ ਢੱਕ ਦਿਆਂਗੇ। ਗੈਸ ਨੂੰ ਥੋੜ੍ਹਾ ਜਿਹਾ ਤੇਜ਼ ਕਰਾਂਗੇ ਆਪਾਂ, ਹੁਣ ਸਲੋ ਹੈ ਅਤੇ ਸਲੋ ਤੋਂ ਮੀਡੀਅਮ ਕਰ ਲਾਂਗੇ। ਹੁਣ ਆਪਾਂ ਦੇਖਦੇ ਹਾਂ ਆਪਣਾ ਚੀਲਾ ਉੱਤੋਂ ਡਰਾਈ ਹੋ ਗਿਆ। ਅਤੇ ਹੁਣ ਆਪਾਂ ਨਾ ਇਹਦੇ ਘਿਓ ਲਾ ਦਿਆਂਗੇ ਇਸ ਤਰ੍ਹਾਂ ਕਰਕੇ, ਚਾਰ ਚੁਫੇਰੇ ਨਾ ਘਿਓ ਲਾ ਦਿਆਂਗੇ ਇਸ ਤਰ੍ਹਾਂ ਕਰਕੇ। ਅਤੇ ਨਾਲੇ ਆਪਾਂ ਚੀਲੇ ਦੇ ਉੱਤੇ ਲਾਵਾਂਗੇ ਘਿਓ। ਚੀਲਾ ਆਪਣਾ ਬਹੁਤ ਵਧੀਆ ਬਣ ਜਾਊਗਾ ਇਸ ਤਰ੍ਹਾਂ ਕਰਕੇ। ਅਤੇ ਹੁਣ ਆਪਾਂ ਇਹਨੂੰ ਪਲਟਦੇ ਹਾਂ, ਸਾਈਡ ਤੋਂ ਬਣਿਆ ਕਿ ਨਹੀਂ ਬਣਿਆ ਨੀਚੋਂ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਇੱਧਰੋਂ ਵੀ ਇਹਨੂੰ ਪਕਾ ਲਾਂਗੇ। ਹੁਣ ਖੁੱਲ੍ਹਾ ਹੀ ਪਕਾਵਾਂਗੇ, ਹੁਣ ਨਹੀਂ ਢੱਕਦੇ ਗੇ। ਹੁਣ ਆਪਾਂ ਦੂਸਰੀ ਸਾਈਡ ਦੇਖਦੇ ਹਾਂ। ਦੇਖੋ, ਬਹੁਤ ਵਧੀਆ ਬਣ ਗਿਆ ਆਪਣਾ ਚੀਲਾ। ਅਤੇ ਹੁਣ ਆਪਾਂ ਨਾ ਇਹਦੇ ਵਿੱਚ ਸਟਫਿੰਗ ਭਰਾਂਗੇ ਇਸ ਤਰ੍ਹਾਂ ਕਰਕੇ, ਸਟਫਿੰਗ ਭਰ ਦਿਆਂਗੇ। ਲਓ ਜੀ, ਆਪਣਾ ਨਾ ਚੀਲਾ ਹੋ ਗਿਆ ਤਿਆਰ। ਸਟਫਿੰਗ ਆਪਾਂ ਭਰਤੀ ਹੈ ਚ। ਅਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਪਲੇਟ 'ਚ। ਅਤੇ ਹੁਣ ਆਪਾਂ ਨਾ ਗੈਸ ਨੂੰ ਸਲੋ ਫੇਰ ਕਰਾਂਗੇ, ਥੋੜ੍ਹਾ ਜਿਹਾ ਤਵਾ ਠੰਡਾ ਕਰਾਂਗੇ, ਫੇਰ ਚੀਲਾ ਪਾਵਾਂਗੇ। ਆਪਾਂ ਪੈਨ 'ਚ ਘਿਓ ਪਾ ਕੇ ਨਾ ਅਤੇ ਫੇਰ ਇਹਨੂੰ ਗਰੀਸ ਕਰਤਾ। ਹੁਣ ਆਪਾਂ ਇਹਦੇ ਵਿੱਚ ਦੂਸਰਾ ਚੀਲਾ ਪਾਵਾਂਗੇ। ਗੈਸ ਬਿਲਕੁਲ ਸਲੋ ਕਰ ਲਿਓ।
ਹੁਣ ਆਪਾਂ ਨਾ ਇਸ ਨੂੰ ਵੀ ਢੱਕ ਦਿਆਂਗੇ ਤੇ ਗੈਸ ਨੂੰ ਥੋੜ੍ਹਾ ਜਿਹਾ ਮੀਡੀਅਮ ਕਰ ਦਿਆਂਗੇ। ਹੁਣ ਜੀ ਆਪਾਂ ਇਹਦੇ ਉੱਤੇ ਵੀ ਘਿਓ ਲਾ ਦਿੰਨੇ ਆ ਤੇ ਇਹਦਾ ਹੀ ਪਲਟ ਦਿੰਨੇ ਆ। ਆਹ ਦੇਖੋ, ਹੁਣ ਆਪਾਂ ਇਧਰੋਂ ਵੀ ਪਕਾ ਲਾਂਗੇ, ਪਕਾ ਕੇ ਤੇ ਫਿਰ ਸਟਫਿੰਗ ਭਰਾਂਗੇ। ਇਹਨੂੰ ਖੁੱਲ੍ਹਾ ਹੀ ਪਕਾਵਾਂਗੇ ਹੁਣ ਆਪਾਂ। ਲਓ ਜੀ, ਆਪਣੀ ਦੂਸਰੀ ਸਾਈਡ ਵੀ ਪੱਕ ਗਿਆ। ਹੁਣ ਆਪਾਂ ਇਹਦੇ ਵਿੱਚ ਵੀ ਸਟਫਿੰਗ ਭਰ ਦਿਆਂਗੇ ਸਬਜ਼ੀਆਂ ਵਾਲੀ, ਇਸ ਤਰ੍ਹਾਂ ਕਰਕੇ। ਸਟਫਿੰਗ ਤਾਂ ਆਪਦੀ ਮਰਜ਼ੀ ਹੈ, ਜਿੰਨੀ ਮਰਜ਼ੀ ਪਾ ਲਓ, ਉਨੀ ਆਪਾਂ ਪਾ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਫੋਲਡ ਕਰ ਦਿਓ। ਹੁਣ ਆਪਾਂ ਇਸ ਸਾਈਡ ਤੋਂ ਫੋਲਡ ਕਰ ਦਿਆਂਗੇ। ਹੁਣ ਆਪਾਂ ਇਹਨੂੰ ਲਾ ਦਿਆਂਗੇ, ਗੈਸ ਸਲੋ ਆ, ਤੇ ਦੂਸਰਾ ਬਣਾਵਾਂਗੇ ਠੰਡਾ ਹੋਏ ਤੋਂ ਫਿਰ ਆਪਾਂ। ਆਪਾਂ ਦੂਸਰਾ ਵੀ ਬਣਾ ਲਿਆ ਜੀ। ਉਸ ਤਰ੍ਹਾਂ ਕਰਕੇ ਇਹਨੂੰ ਫੋਲਡ ਕਰ ਦਿਓ। ਹੁਣ ਇੱਧਰੋਂ ਫੋਲਡ ਕਰ ਦਿਓ। ਆਪਣੇ ਚੀਲੇ ਬਣ ਕੇ ਹੋ ਗਏ ਜੀ ਤਿਆਰ ਤੇ ਆਪਾਂ ਹੁਣ ਤੁਹਾਨੂੰ ਵਿਖਾਉਣੇ ਆ ਸਰਵ ਕਰਕੇ। ਹਾਂਜੀ, ਆਪਣੇ ਨਾ ਚੀਲੇ ਬਣ ਕੇ ਹੋ ਗਏ ਤਿਆਰ ਪਨੀਰ ਤੇ ਮੂੰਗੀ ਦੀ ਦਾਲ ਦੇ। ਬਹੁਤ ਵਧੀਆ ਬਣੇ, ਸਟਫਿੰਗ ਭਰ ਕੇ ਬਣਾਏ ਆਪਾਂ, ਬਹੁਤ ਹੀ ਟੇਸਟੀ ਆ। ਗ੍ਰੀਨ ਚਟਨੀ ਆ ਤੇ ਆਪਣਾ ਟਮਾਟੋ ਕੈਚਅਪ ਆ। ਕਿਸੇ ਦੇ ਨਾਲ ਵੀ ਆਪਾਂ ਖਾ ਸਕਦੇ ਹਾਂ, ਆਪਾਂ ਦਹੀਂ ਨਾਲ ਵੀ ਖਾ ਸਕਦੇ ਹਾਂ ਤੇ ਬੱਚਿਆਂ ਨੂੰ ਟਿਫਨ 'ਚ ਵੀ ਪਾ ਸਕਦੇ ਹਾਂ, ਆਪਾਂ ਨਾਸ਼ਤਾ ਵੀ ਸਵੇਰੇ ਬਣਾ ਸਕਦੇ ਹਾਂ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।